ਆ ਤੇ ਕਈ ਵਾਰ ਹੁੰਦਾ ਹੈ ਪਾਰਲੀਮੈਂਟ ਦੇ ਵਿੱਚ ਕੋਈ ਨਾ ਕੋਈ ਕੁਛ ਨਾ ਕੁਛ ਬੋਲ ਦਿੰਦਾ ਹੈ। ਇਹ ਹੁਣ ਜਿਹੜੀ ਗੱਲਬਾਤ ਕੈਨੇਡੀਅਨ ਪਾਰਲੀਮੈਂਟ ਦੇ ਵਿੱਚ ਹੋਈ ਹੈ, ਇਹ ਲੱਗਦਾ ਸ਼ਾਇਦ ਮਰਿਆਦਾ ਜਾਂ ਤਾਂ ਕਈ ਵਾਰ ਲੀਡਰ ਵੀ ਭੁੱਲ ਜਾਂਦੇ ਨੇ, ਤੇ ਉਹ ਉਸੇ ਦੇ ਸੰਦਰਭ ਦੇ ਵਿੱਚ ਜਿਹੜੀ ਖਬਰ ਸਾਹਮਣੇ ਆ ਰਹੀ ਆ, ਜੇ ਵਿਰੋਧੀ ਧਿਰ ਦੇ ਆਗੂ ਪੀਅਰ ਪੋਲੀਵਰ ਉਹਨਾਂ ਦੀ ਗੱਲਬਾਤ ਕਰੀਏ, ਸੋ ਉਹਨਾਂ ਨੂੰ ਸਦਨ ਚੋਂ ਬਾਹਰ ਕੱਢਿਆ ਗਿਆ, ਕੀ ਗੱਲ ਹੋ ਗਈ?
ਭੁਪਿੰਦਰ ਜੀ, ਬਿਲਕੁਲ, ਜਿਹੜਾ ਸਦਨ ਹੈ ਜਿੱਥੇ ਚੁਣੇ ਹੋਏ ਨੁਮਾਇੰਦੇ ਚੁਣ ਕੇ ਜਾਂਦੇ ਨੇ, ਸੋ ਲੋਕਾਂ ਦੇ ਮੁੱਦਿਆਂ ਦੇ ਉੱਪਰ ਉੱਥੇ ਗੱਲਬਾਤ ਵੀ ਹੁੰਦੀ ਹੈ, ਚਰਚਾਵਾਂ ਵੀ ਹੁੰਦੀਆਂ ਨੇ। ਪਰ ਇਹਦੇ ਵਿੱਚ ਇਹ ਬਹੁਤ ਜ਼ਰੂਰੀ ਹੁੰਦਾ ਆ ਕਿ ਜਦੋਂ ਵੀ ਤੁਸੀਂ ਗੱਲਬਾਤ ਕਰਨੀ ਹੈ, ਚਰਚਾ ਕਰਨੀ ਹੈ ਜਾਂ ਵਿਰੋਧੀਆਂ ਦੇ ਉੱਪਰ ਦੋਸ਼ ਵੀ ਲਾਉਣੇ ਆ, ਤੇ ਤੁਹਾਡੇ ਸ਼ਬਦਾਂ ਦੀ ਚੋਣ ਜਿਹੜੀ ਹੈ ਉਹ ਸਹੀ ਹੋਣੀ ਚਾਹੀਦੀ ਹੈ, ਕਿਉਂਕਿ ਸਦਨ ਦੀ ਇੱਕ ਮਰਿਆਦਾ ਹੁੰਦੀ ਹੈ। ਸੋ ਉਸ ਮਰਿਆਦਾ ਦੇ ਵਿੱਚ ਰਹਿ ਕੇ ਹੀ ਜਿਹੜੀ ਹੈ ਤੁਹਾਨੂੰ ਚਰਚਾ ਕਰਨੀ ਹੁੰਦੀ ਹੈ, ਉਸ ਮਰਿਆਦਾ ਦਾ ਖਿਆਲ ਰੱਖ ਕੇ ਹੀ ਜਿਹੜੀ ਸ਼ਬਦਾਂ ਦੀ ਚੋਣ ਕਰਨੀ ਹੁੰਦੀ ਹੈ। ਪਰ ਕਈ ਵਾਰ ਇਹੋ ਜਿਹੇ ਹਾਲਾਤ ਬਣ ਜਾਂਦੇ ਨੇ ਕਿ ਜਿਹੜੇ ਸ਼ਬਦ ਜਿਹੜੇ ਨੇ, ਜਿਹੜੇ ਸਦਨ ਦੇ ਵਿੱਚ ਨਹੀਂ ਜਿਹੜੇ ਆ ਸ਼ਬਦ ਜਿਹੜੇ ਆ ਉਚਾਰੇ ਜਾਣੇ ਚਾਹੀਦੇ, ਸੋ ਉਹ ਸ਼ਬਦ ਜਿਹੜੇ ਉੱਥੇ ਕਹਿ ਦਿੱਤੇ ਜਾਂਦੇ ਨੇ। ਪਰ ਅਗਰ ਉਹਨਾਂ ਸ਼ਬਦਾਂ ਨੂੰ ਲੈ ਕੇ ਇਹ ਅਗਰ ਸਪੀਕਰ ਵੱਲੋਂ ਜਾਂ ਕਿਸੇ ਵੱਲੋਂ ਇਤਰਾਜ਼ ਜਤਾਇਆ ਜਾਂਦਾ ਤੇ ਅਗਰ ਉਸ ਸ਼ਬਦਾਂ ਨੂੰ ਵਾਪਸ ਲੈ ਲਿਆ ਜਾਵੇ ਤਾਂ ਜ਼ਿਆਦਾ ਚੰਗਾ ਹੁੰਦਾ।
ਜੀ।
ਅਗਰ ਵਾਪਸ ਵੀ ਨਾ ਲਿਆ ਜਾਵੇ ਤਾਂ ਕਈ ਵਾਰ ਫਿਰ ਹਾਲਾਤ ਜਿਹੜੇ ਨੇ ਉਹ ਕਾਫੀ ਮੁਸ਼ਕਲ ਭਰੇ ਬਣ ਜਾਂਦੇ ਨੇ। ਪਰ ਆਮ ਤੌਰ ਤੇ ਜੇਕਰ ਅਸੀਂ ਕੈਨੇਡੀਅਨ ਸਿਆਸਤ ਦੀ ਗੱਲਬਾਤ ਕਰੀਏ ਸੋ ਇੱਥੇ ਇਹੋ ਜਿਹੀਆਂ ਗੱਲਾਂ ਬਾਤਾਂ ਜਿਹੜੀਆਂ ਉਸ ਪੱਧਰ ਤੱਕ ਨਹੀਂ ਹੁੰਦੀਆਂ ਜਿਵੇਂ ਕਿ ਅਸੀਂ ਹੋਰ ਜਿਹੜੇ ਆ ਬੈਕ ਹੋਮ ਦੇਖਦੇ ਆਏ ਆ ਵੀ ਉੱਥੇ ਕੁਰਸੀਆਂ ਮੇਜ਼ ਵੀ ਚੱਲ ਜਾਂਦੇ ਨੇ। ਸੋ ਇਹੋ ਜਿਹੇ ਹਾਲਾਤ ਇੱਥੇ ਆਮ ਕਰਕੇ ਨਹੀਂ ਬਣਦੇ। ਪਰ ਜੇਕਰ ਅਸੀਂ ਹਾਊਸ ਆਫ ਹੁਣ ਕਾਮਨ ਦੀ ਗੱਲਬਾਤ ਕਰੀਏ ਤੇ ਕੱਲ ਜਿਹੜੇ ਵਿਰੋਧੀ ਧਿਰ ਦੇ ਆਗੂ ਨੇ ਪੀਅਰ ਪੋਲੀਵਰ ਤੇ ਜਸਟਿਨ ਟਰੂਡੋ ਸਾਹਿਬ ਦੇ ਵਿੱਚ ਕਾਫੀ ਜਿਹੜਾ ਆ ਇਹ ਤਿੱਖਮ ਤਿੱਖਾ ਜਿਹੜਾ ਇੱਕ ਦੂਜੇ ਦੇ ਉੱਪਰ ਜਿਹੜੇ ਦੋਸ਼ ਦੂਸ਼ਣਬਾਜ਼ੀ ਹੈ, ਦੋਸ਼ ਲਾਏ ਗਏ। ਸੋ ਕਾਫੀ ਜਿਹੜੀ ਆ ਇਹ ਗਰਮਾ ਗਰਮੀ ਦੇ ਜਿਹੜੇ ਮਾਹੌਲ ਦੇ ਵਿੱਚ ਜਿਹੜੀ ਆ ਇਹ ਬਹਿਸ ਉਹਨਾਂ ਦੇ ਵਿੱਚ ਹੋਈ ਹੈ। ਸੋ ਪ੍ਰਮੁੱਖ ਤੌਰ ਤੇ ਦੇਖੀਏ ਤਾਂ ਜਿਹੜਾ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਜਿਹੜੇ ਜਿਹੜੇ ਹਾਰਡ ਡਰੱਗ ਸੀਗੇ, ਕਿਉਂਕਿ ਸਾਨੂੰ ਪਤਾ ਵੀ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਕਾਫੀ ਨਸ਼ਿਆਂ ਨੂੰ ਜਿਹੜਾ ਆ ਉਹ ਡੀਕ੍ਰਿਮੀਨਲਾਈਜ਼ ਕੀਤਾ ਗਿਆ, ਭਾਵ ਕਿ ਤੁਸੀਂ ਥੋੜਾ ਬਹੁਤਾ ਨਸ਼ਾ ਜਿਹੜਾ ਆ ਆਪਣੇ ਕੋਲ ਆਪਣੇ ਖਾਣ ਵਾਸਤੇ ਰੱਖ ਸਕਦੇ ਹੋ, ਤਾਂ ਉਹਦੇ ਉੱਪਰ ਤੁਹਾਨੂੰ ਕਿਸੇ ਵੀ ਤਰੀਕੇ ਦੇ ਕ੍ਰਿਮੀਨਲ ਚਾਰਜਿਸ ਜਿਹੜੇ ਆ ਉਹ ਨਹੀਂ ਲਾਉਣਗੇ ਲਾਏ ਜਾਣਗੇ। ਪਰ ਇਸ ਇਹ ਚੀਜ਼ ਨੂੰ ਜਿਹੜਾ ਆ ਜਸਟਿਨ ਟਰੂਡੋ ਸਾਹਿਬ ਵੀ ਇੰਡੋਰਸ ਕਰ ਰਹੇ ਸੀਗੇ। ਪਰ ਹੁਣ ਇਸ ਪਾਲਿਸੀ ਦੀ ਗੱਲ ਕਰੀਏ ਤਾਂ ਉੱਥੇ ਦੀ ਜਿਹੜੀ ਬ੍ਰਿਟਿਸ਼ ਕੋਲੰਬੀਆ ਦੀ ਮੌਜੂਦਾ ਸਰਕਾਰ ਹੈ, ਸੋ ਉਹ ਵੀ ਹੁਣ ਜਿਹੜੇ ਆ ਵਾਪਸ ਲੈਣ ਬਾਰੇ ਵਿਚਾਰ ਕਰ ਰਹੀ ਹੈ। ਸੋ ਇਸ ਮੁੱਦੇ ਨੂੰ ਲੈ ਕੇ ਜਿਹੜੀ ਚਰਚਾ ਚੱਲ ਰਹੀ ਸੀਗੀ, ਸੋ ਇਹਦੇ ਉੱਪਰ ਜਿਹੜੇ ਆ ਪੀਅਰ ਪੋਲੀਵਰ ਸਾਹਿਬ ਹੈ, ਸੋ ਉਹਨਾਂ ਨੇ ਇਹ ਜਸਟਿਨ ਟਰੂਡੋ ਸਾਹਿਬ ਦੇ ਉੱਪਰ ਇਹ ਦੋਸ਼ ਲਾਏ ਕਿ ਜਿਹੜੇ ਅਗਰ ਹੁਣ ਇਹੋ ਜਿਹੀਆਂ ਪਾਲਿਸੀਆਂ ਨੂੰ ਕਹਿੰਦੇ ਵੀ ਇਹ ਜਸਟਿਨ ਟਰੂਡੋ ਸਾਹਿਬ ਇੰਡੋਰਸ ਕਰ ਰਹੇ ਨੇ। ਸੋ ਇਹੀ ਗੱਲਬਾਤ ਕਰਦੇ ਉਹਨਾਂ ਵੱਲੋਂ ਉਹਨਾਂ ਲਈ ਵੈਕੋ ਸ਼ਬਦ ਜਿਹੜਾ ਇਸਤੇਮਾਲ ਕੀਤਾ ਗਿਆ। ਸੋ ਵੈਕੋ ਸ਼ਬਦ ਦੀ ਅਸੀਂ ਗੱਲ ਕਰੀਏ ਤਾਂ ਆਮ ਤੌਰ ਤੇ ਜੇਕਰ ਅਸੀਂ ਪੰਜਾਬੀ 'ਚ ਸਮਝਾਉਣਾ ਹੋਵੇ ਤਾਂ ਕਹਿ ਸਕਦੇ ਹਾਂ ਵੀ ਜਿਹਦਾ ਇਹ ਦਿਮਾਗ ਸਹੀ ਨਾ ਹੋਵੇ ਜਾਂ ਜਿਹੜਾ ਵਿਅਕਤੀ ਪਾਗਲ ਹੋਵੇ, ਖੜ ਦਿਮਾਗ ਹੋਵੇ, ਸੋ ਉਸ ਵਿਅਕਤੀ ਲਈ ਇਹ ਸ਼ਬਦ ਵੈਕੋ ਜਿਹੜਾ ਇਸਤੇਮਾਲ ਕੀਤਾ ਜਾਂਦਾ।
ਇਸ ਸ਼ਬਦ ਜਦੋਂ ਉਹਨਾਂ ਵੱਲੋਂ ਇਸਤੇਮਾਲ ਕੀਤਾ ਗਿਆ, ਸੋ ਜਿਹੜੇ ਸਦਨ ਦੇ ਸਪੀਕਰ ਨੇ ਜਿਹੜੇ ਗ੍ਰੈਗ ਫਰਗਸ, ਉਹਨਾਂ ਨੇ ਪੀਅਰ ਪੋਲੀਵਰ ਸਾਹਿਬ ਨੂੰ ਕਿਹਾ ਕਿ ਇਹ ਜਿਹੜਾ ਸ਼ਬਦ ਸਹੀ ਨਹੀਂ ਹੈ, ਤੁਹਾਨੂੰ ਇਸ ਸ਼ਬਦ ਨੂੰ ਜਿਹੜਾ ਬਦਲਣਾ ਚਾਹੀਦਾ। ਸੋ ਉਹਨਾਂ ਨੇ ਕਿਹਾ ਵੀ ਫਿਰ ਮੈਂ ਇਹਨੂੰ ਜਿਹੜਾ ਆ ਉਹ ਰੈਡੀਕਲ ਸ਼ਬਦ ਦੇ ਨਾਲ ਬਦਲ ਲੈਂਦਾ ਆ। ਸੋ ਉਹਨਾਂ ਨੇ ਕਿਹਾ ਵੀ ਰੈਡੀਕਲ ਸ਼ਬਦ ਵੀ ਜਿਹੜਾ ਸਹੀ ਨਹੀਂ ਹੈ। ਤਾਂ ਫਿਰ ਉਹਨਾਂ ਨੇ ਕਿਹਾ ਮੈਂ ਇਹਦੀ ਜਗ੍ਹਾ ਐਕਸਟ੍ਰੀਮਿਸਟ ਸ਼ਬਦ ਜਿਹੜਾ ਇਸਤੇਮਾਲ ਕਰ ਲੈਂਦਾ। ਫਿਰ ਜਦੋਂ ਉਹਨਾਂ ਨੇ ਸਪੀਕਰ ਸਾਹਿਬ ਨੇ ਕਿਹਾ ਵੀ ਤੁਹਾਨੂੰ ਇਹ ਜਿਹੜੀ ਗੱਲ ਆ ਇਹ ਵਿੱਚੋਂ ਲਾਈਨ ਕੱਢਣੀ ਪੈਣੀ ਆ, ਇਸ ਲਾਈਨ ਜਿਹੜੀ ਆ ਮਰਿਆਦਾ ਦੇ ਹਿਸਾਬ ਦੇ ਨਾਲ ਠੀਕ ਨਹੀਂ ਆ, ਤੇ ਜਦੋਂ ਫਿਰ ਉਹਨਾਂ ਨੇ ਇਸ ਚੀਜ਼ ਨੂੰ ਬਦਲਣ ਤੋਂ ਜਿਹੜਾ ਇਨਕਾਰ ਕੀਤਾ, ਤਾਂ ਉਸ ਤੋਂ ਬਾਅਦ ਫਿਰ ਜਿਹੜਾ ਆ ਪੀਅਰ ਪੋਲੀਵਰ ਸਾਹਿਬ ਨੂੰ ਜਿਹੜਾ ਆ ਸਦਨ ਦੇ ਵਿੱਚੋਂ ਬਾਹਰ ਕੱਢਿਆ ਗਿਆ। ਕਿਉਂਕਿ ਹੁਣ ਜੇਕਰ ਅਸੀਂ ਇੰਗਲਿਸ਼ ਮੀਡੀਆ ਦੀ ਜਿਹੜੀ ਸੁਰੱਖਿਆ ਦੀ ਗੱਲ ਕਰੀਏ, ਉਹਨਾਂ ਨੇ ਇਸ ਖਬਰ ਨੂੰ ਕਿਸ ਢੰਗ ਨਾਲ ਪੇਸ਼ ਕੀਤਾ, ਸੋ ਉਹ ਸ਼ਬਦ ਵਰਤ ਰਹੇ ਨੇ ਕਿਕਡ ਆਊਟ, ਮਤਲਬ ਕਿਕ ਆਊਟ ਉਹਨਾਂ ਨੂੰ ਉੱਥੋਂ ਕੀਤਾ ਗਿਆ ਆ। ਸੋ ਜਦੋਂ ਇਹਨਾਂ ਨੂੰ ਬਾਹਰ ਕੱਢਿਆ ਗਿਆ ਤਾਂ ਉਸ ਤੋਂ ਬਾਅਦ ਜਿਹੜੇ ਵਿਰੋਧੀ ਧਿਰ ਦੇ ਜਿਹੜੇ ਸਾਰੇ ਮੈਂਬਰ ਪਾਰਲੀਮੈਂਟ ਸੀਗੇ, ਨੁਮਾਇੰਦੇ ਸੀਗੇ, ਉਹ ਵੀ ਜਿਹੜਾ ਫਿਰ ਇਹ ਪਾਰਲੀਮੈਂਟ ਚੋਂ ਬਾਹਰ ਚਲੇ ਗਏ। ਸੋ ਇਹ ਜਿਹੜੀ ਸਥਿਤੀ ਜਿਸ ਢੰਗ ਨਾਲ ਅਸੀਂ ਕਈ ਵਾਰ ਪੰਜਾਬ ਦੀ ਵਿਧਾਨ ਸਭਾ ਦੀ ਦੇਖ ਲੈਂਦੇ ਹਾਂ ਵੀ ਨਾਅਰੇਬਾਜ਼ੀ ਕਰਦੇ ਹੋਏ ਜਿਹੜੇ ਆ ਸਾਰੇ ਮੈਂਬਰ ਜਿਹੜੇ ਨੇ ਵਿਰੋਧੀ ਧਿਰ ਦੇ ਉੱਠ ਕੇ ਚਲੇ ਜਾਂਦੇ ਨੇ। ਸੋ ਜਦੋਂ ਫਿਰ ਪੀਅਰ ਪੋਲੀਵਰ ਸਾਹਿਬ ਨੂੰ ਕੱਢਿਆ ਗਿਆ ਤੇ ਨਾਲ ਜਿਹੜੇ ਆ ਬਾਕੀ ਮੈਂਬਰ ਵੀ ਚਲੇ ਗਏ। ਸੋ ਇਸ ਤੋਂ ਬਾਅਦ ਜਦੋਂ ਫਿਰ ਪੱਤਰਕਾਰਾਂ ਵੱਲੋਂ ਇਹ ਟਰੂਡੋ ਸਾਹਿਬ ਤੋਂ ਪੁੱਛਿਆ ਗਿਆ ਵੀ ਕੀ ਇਹ ਸਾਰੀ ਸਥਿਤੀ ਬਣੀ ਹੈ, ਸੋ ਉਹਨਾਂ ਨੇ ਇਹ ਜਿਹੜੇ ਟਰੂਡੋ ਸਾਹਿਬ ਨੇ ਇਹ ਪੀਅਰ ਪੋਲੀਵਰ ਸਾਹਿਬ ਨੂੰ ਵਾਈਟ ਨੈਸ਼ਨਲਿਸਟ ਜਿਹੜੇ ਲੋਕ ਨੇ, ਜਿਹੜੇ ਇੱਥੇ ਕੱਟੜਵਾਦੀ ਸੋਚ ਨਾਲ ਸੰਬੰਧਿਤ ਲੋਕ ਨੇ, ਉਹਨਾਂ ਦੇ ਨਾਲ ਜੋੜਿਆ। ਕਹਿੰਦੇ ਵੀ ਇਹਨਾਂ ਲੋਕਾਂ ਨੂੰ ਜਿਹੜਾ ਸਮਰਥਨ ਹੈ ਉਹ ਪੀਅਰ ਪੋਲੀਵਰ ਸਾਹਿਬ ਦੇ ਰਹੇ ਨੇ, ਇਹ ਸਾਡੇ ਮੁਲਕ ਵਾਸਤੇ, ਸਾਡੀ ਆਉਣ ਵਾਲੀ ਪੀੜ੍ਹੀ ਵਾਸਤੇ ਬੜਾ ਖਤਰਨਾਕ ਹੈ। ਸੋ ਜਸਟਿਨ ਟਰੂਡੋ ਸਾਹਿਬ ਨੇ ਇਹ ਦੋਸ਼ ਵੀ ਲਾ ਦਿੱਤੇ ਕਿ ਅਗਰ ਪੀਅਰ ਪੋਲੀਵਰ ਸਾਹਿਬ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਬਣਦੇ ਨੇ, ਸੋ ਕੈਨੇਡਾ ਵਾਸਤੇ ਕਾਫੀ ਖਤਰਨਾਕ ਹੋਊਗਾ, ਕਿਉਂਕਿ ਉਹਨਾਂ ਦੇ ਜਿਹੜੇ ਸਬੰਧ ਨੇ ਉਹ ਵਾਈਟ ਨੈਸ਼ਨਲਿਸਟ ਲੋਕਾਂ ਦੇ ਨਾਲ ਨੇ। ਸੋ ਕੁੱਲ ਮਿਲਾ ਕੇ ਅਸੀਂ ਗੱਲ ਕਰੀਏ ਵੀ ਜਿਸ ਢੰਗ ਦੇ ਨਾਲ ਕੱਲ ਸਦਨ ਦੇ ਵਿੱਚ ਹੋਇਆ, ਸੋ ਕੈਨੇਡੀਅਨ ਮਾਨ ਮਰਿਆਦਾ ਨੂੰ ਲੈ ਕੇ ਅਸੀਂ ਮੰਨੀਏ ਤਾਂ ਇਹ ਜਿਹੜਾ ਸਭ ਕੁਝ ਠੀਕ ਨਹੀਂ ਸੀਗਾ। ਸੋ ਇਸ ਢੰਗ ਦੇ ਨਾਲ ਉੱਥੇ ਹਾਲਾਤ ਨਹੀਂ ਬਣਨੇ ਚਾਹੀਦੇ।
ਜੀ ਬਰਾੜ ਸਾਹਿਬ, ਨਾਲ ਦੀ ਨਾਲ ਅਗਲੀ ਖਬਰ ਵੱਲ ਵੀ ਆਪਾਂ ਨਾਲੇ ਵੱਧ ਪੈਂਦੇ ਆ। ਸੋ ਜਿੱਥੇ sidhumoosewala Shubhdeep Singh Sidhu, ਸੋ ਉਹਨਾਂ ਦੇ ਕਤਲ ਦੀ ਗੱਲਬਾਤ ਹੋਈ, ਬਹੁਤ ਸਾਰੀਆਂ ਤਾਰਾਂ ਜੋੜੀਆਂ ਗਈਆਂ, ਬਹੁਤ ਸਾਰੇ ਗੈਂਗਸਟਰਾਂ ਦੀ ਗੱਲਬਾਤ ਹੋਈ ਵੀ ਬਾਹਰਲੀਆਂ ਕੰਟਰੀਆਂ ਦੇ ਵਿੱਚ ਕਿਸੇ ਨਾ ਕਿਸੇ ਗਲਤ ਤਰੀਕਿਆਂ ਦੇ ਨਾਲ ਆ ਕੇ ਪਨਾਹ ਲਈ। ਸੋ ਉਹਨਾਂ ਦੇ ਵਿੱਚੋਂ ਇੱਕ ਨਾਮ ਹੈਗਾ ਗੋਲਡੀ ਬਰਾੜ ਦਾ। ਸੋ ਹੁਣ ਜਿਹੜੀ ਖਬਰ ਸਾਹਮਣੇ ਆ ਰਹੀ ਆ, ਸੋ ਆ ਰਹੀ ਹੈ ਵੀ ਗੋਲਡੀ ਬਰਾੜ ਦੀ ਮੌਤ ਦੀ ਖਬਰ ਕੋਈ ਸਾਹਮਣੇ ਜਾਂ ਉਹਦੇ ਚਰਚੇ ਹੋ ਰਹੇ ਨੇ, ਕੀ ਖਬਰ ਹੈ ਪ੍ਰਣ ਸਾਹਿਬ?
ਦੇਖੋ ਪਿੰਦਰ ਜੀ, ਜੇਕਰ ਗੱਲ ਗੋਲਡੀ ਦੀ ਕਰੀਏ ਤਾਂ ਗੋਲਡੀ ਜਿਹੜਾ ਆ ਇਹ ਹੁਣ ਪੂਰੇ ਚਰਚਾਵਾਂ ਦੇ ਵਿੱਚ ਚੱਲ ਰਿਹਾ, ਇੱਕ ਪੰਜਾਬ ਦੇ ਵਿੱਚ ਵੀ ਤੇ ਪੰਜਾਬ ਤੋਂ ਬਾਹਰ ਵੀ। ਸੋ ਇੱਕ ਨਾਮ ਤਾਂ ਇਹਦੇ ਵਿੱਚ ਆਉਂਦਾ ਗੋਲਡੀ ਖੰਗੂੜਾ, ਜਿਹੜੇ ਕਿ ਧੂਰੀ ਤੋਂ ਸਾਬਕਾ ਜਿਹੜੇ ਵਿਧਾਇਕ ਨੇ। ਸੋ ਉਹਨਾਂ ਦੇ ਬਾਰੇ ਪਹਿਲਾਂ ਤੋਂ ਨਾਰਾਜ਼ ਚੱਲੇ ਆ ਰਹੇ ਸੀ ਖਹਿਰਾ ਸਾਹਿਬ ਦੇ ਨਾਲ ਕਿ ਉਹਨਾਂ ਨੂੰ ਖਹਿਰਾ ਸਾਹਿਬ ਨੂੰ ਕਿਉਂ ਉੱਥੋਂ ਜਿਹੜਾ ਸੀਗਾ ਸੰਗਰੂਰ ਤੋਂ ਉਮੀਦਵਾਰ ਬਣਾਇਆ ਗਿਆ ਐਮਪੀ ਦੀ ਟਿਕਟ ਵਾਸਤੇ। ਸੋ ਹੁਣ ਇਹ ਜਿਹੜੀ ਖਬਰ ਸਾਹਮਣੇ ਆਈ ਹੈ ਕਿ ਉਹਨਾਂ ਵੱਲੋਂ ਜਿਹੜਾ ਆ ਇਹ ਕਾਂਗਰਸ ਨੂੰ ਕਿਉਂਕਿ ਅਲਵਿਦਾ ਕਹਿ ਦਿੱਤਾ ਗਿਆ ਸੀ, ਹੁਣ ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਨੇ ਤੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਵੱਲੋਂ ਵੀ ਉਹਨਾਂ ਦਾ ਜਿਹੜਾ ਆਮ ਆਦਮੀ ਪਾਰਟੀ ਦੇ ਵਿੱਚ ਸਵਾਗਤ ਕੀਤਾ ਗਿਆ।
ਜੀ।
ਸੋ ਇੱਕ ਚਰਚਾ ਤਾਂ ਚੱਲ ਰਹੀ ਸੀ ਗੋਲਡੀ ਖੰਗੂੜਾ ਉਹਨਾਂ ਦੀ।
ਜੀ।
ਦੂਜੇ ਪਾਸੇ ਜੇਕਰ ਅਸੀਂ goldy brar ਦੀ ਗੱਲ ਕਰੀਏ, ਕਿਉਂਕਿ goldy brar Canada ਦੇ ਜਿਹੜੇ ਪੱਚੀ ਮੋਸਟ ਵਾਂਟਡ ਜਿਹੜੇ ਇਹ ਲੋਕ ਨੇ, ਜਿਹੜੇ ਪਿਛਲੇ ਸਮਾਂ ਸਮੇਂ ਦੇ ਨਾਲ ਲਿਸਟ ਬਣਾਈ ਗਈ ਸੀ, ਜਿਹੜੇ ਕਿ ਹਾਲੇ ਵੀ ਪੁਲਿਸ ਦੇ ਹੱਥ ਨਹੀਂ ਆਏ ਨੇ, ਸੋ ਉਹਨਾਂ ਦੇ ਵਿੱਚ ਉਹਨਾਂ ਦਾ ਨਾਂ ਸ਼ਾਮਲ ਸੀਗਾ। ਸੋ ਜਿਹੜਾ ਮਰਡਰ ਦੇ ਜਿਹੜੇ ਦੋਸ਼ ਦੇ ਵਿੱਚ ਸੀ ਜਿਹੜੀ ਆ ਕੈਨੇਡਾ ਦੀ ਆਰ ਸੀ ਐਮ ਪੀ ਉਸ ਦੀ ਭਾਲ ਕਰ ਰਹੀ ਸੀਗੀ। ਸੋ ਪੰਜਾਬ ਦੇ ਵਿੱਚ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਸਿੱਧੂ ਮੂਸੇਵਾਲੇ ਦੇ ਕਤਲ ਦੇ ਵਿੱਚ ਵੀ ਇਹਨਾਂ ਦਾ ਨਾਂ ਸਾਹਮਣੇ ਆਇਆ ਸੀ, ਤਾਂ ਪੰਜਾਬ ਦੇ ਵਿੱਚ ਵੀ ਇਹਨਾਂ ਨੂੰ ਜਿਹੜਾ ਆ ਪੁਲਿਸ ਵੱਲੋਂ ਭਾਲਿਆ ਜਾ ਰਿਹਾ। ਸੋ ਕਿਉਂਕਿ ਭੁਪਿੰਦਰ ਜੀ ਤੁਹਾਨੂੰ ਪਤਾ ਕਿ ਇਸ ਇਹਦੀ goldy brar ਦੀ ਗ੍ਰਿਫਤਾਰੀ ਦੀ ਪਹਿਲਾਂ ਵੀ ਖਬਰ ਜਿਹੜੀ ਭਾਰਤੀ ਮੀਡੀਆ ਨੇ ਲਗਾਈ ਸੀਗੀ ਤੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਤਾਂ ਇਹ ਵੀ ਕਹਿ ਦਿੱਤਾ ਗਿਆ ਸੀਗਾ ਕਿ ਜਲਦ ਹੀ ਉਸ ਨੂੰ ਜਿਹੜਾ ਆ ਪੰਜਾਬ ਲੈ ਆਂਦਾ ਜਾਊਗਾ, ਕਿਉਂਕਿ ਸਾਡੀ ਜਿਹੜੀ ਆ ਇਹ ਜਿੰਨੀਆਂ ਵੀ ਜਾਂਚ ਏਜੰਸੀਆਂ ਉਹਨਾਂ ਦੇ ਨਾਲ ਗੱਲਬਾਤ ਚੱਲ ਰਹੀ ਹੈ, ਉੱਥੋਂ ਫੜ ਲਿਆ ਗਿਆ ਤੇ ਪੰਜਾਬ ਵੀ ਜਲਦੀ ਲਿਆਂਦਾ ਜਾਊਗਾ।
ਜੀ।
ਸੋ ਬਾਅਦ ਦੇ ਵਿੱਚ ਕੀ ਹੋਇਆ ਇਹ ਸਭ ਨੂੰ ਪਤਾ ਹੀ ਹੈ। ਪਰ ਹੁਣ ਜਿਹੜੀ ਆ ਇਹ ਉੱਥੇ ਦੀ ਜਿਹੜੀ ਭਾਰਤ ਦੀ ਮੀਡੀਆ ਆ, ਇਹ ਪੰਜਾਬ ਦੇ ਮੀਡੀਆ ਦੀ ਗੱਲ ਕਰ ਲਈਏ, ਸੋ ਉਹਦੇ ਵਿੱਚ ਲਗਾਤਾਰ ਚਰਚਾਵਾਂ ਚੱਲ ਰਹੀਆਂ ਨੇ ਕਿ goldy brar ਜਿਹੜਾ ਆ ਕਿ ਇਸ ਸਮੇਂ ਕੈਲੀਫੋਰਨੀਆ ਦੇ ਵਿੱਚ ਰਹਿ ਰਿਹਾ ਸੀ, ਕਿਉਂਕਿ ਇਹੋ ਜਿਹੀਆਂ ਕਸੂਆਂ ਪਹਿਲਾਂ ਵੀ ਮਿਲ ਰਹੀਆਂ ਸੀ ਵੀ ਉਹ ਕੈਨੇਡਾ ਛੱਡ ਕੇ ਪੋਸੀਬਿਲਿਟੀ ਆ ਕਿ ਅਮਰੀਕਾ ਦੇ ਵਿੱਚ ਹੋ ਸਕਦਾ।
ਜੀ।
ਸੋ ਹੁਣ ਉੱਥੇ ਦੇ ਮੀਡੀਆ ਦੇ ਮੁਤਾਬਕ ਜਿਹੜਾ ਕੈਲੀਫੋਰਨੀਆ ਦੇ ਵਿੱਚ ਜਿਹੜਾ ਫ੍ਰਿਜਨੋ ਸ਼ਹਿਰ ਹੈ, ਸੋ ਉਹਦੇ ਫੇਅਰਮੌਂਟ ਤੇ ਹਾਲਟ ਐਵਨਿਊ ਦੇ ਵਿੱਚ ਜਿਹੜਾ ਲੰਘੇ ਮੰਗਲਵਾਰ ਸ਼ਾਮ ਦੇ ਤਕਰੀਬਨ ਸਾਢੇ ਕੁ ਪੰਜ ਵਜੇ ਜਿਹੜੀ ਆ ਗੋਲੀਬਾਰੀ ਹੋਈ ਹੈ। ਸੋ ਉੱਥੇ goldy brar ਤੇ ਉਹਦੇ ਨਾਲ ਇੱਕ ਹੋਰ ਜਣਾ ਉੱਥੇ ਮੌਜੂਦ ਸੀਗਾ। ਸੋ ਇਹਨਾਂ ਦੇ ਉੱਪਰ ਕੁਝ ਹਮਲਾਵਰਾਂ ਵੱਲੋਂ ਇਹ ਗੋਲੀਬਾਰੀ ਕੀਤੀ ਗਈ ਹੈ। ਸੋ ਇਸ ਗੋਲੀਬਾਰੀ ਦੇ ਵਿੱਚ ਦੱਸਿਆ ਜਾਂਦਾ ਵੀ ਦੋਨੇ ਜਣੇ ਜ਼ਖਮੀ ਹੋਏ ਸੀਗੇ, ਤਾਂ ਬਾਅਦ ਦੇ ਵਿੱਚ ਇੱਕ ਜਣੇ ਦੀ ਜਿਹੜੀ ਮੌਤ ਹੋਈ ਸੀ, ਜਿਹਦੇ ਬਾਰੇ ਜਿਹੜੇ ਲੈਸਲੀ ਵਿਲੀਅਮਸ ਜਿਹੜੇ ਪੁਲਿਸ ਅਫਸਰ ਨੇ, ਸੋ ਉਹਨਾਂ ਨੇ ਕਨਫਰਮ ਕੀਤਾ ਸੀ। ਪਰ ਉਹ ਜਿਹੜਾ ਵਿਅਕਤੀ ਜਿਸ ਦੀ ਮੌਤ ਹੋਈ ਸੀ ਉਹਦੀ ਸ਼ਨਾਖਤ ਬਾਰੇ ਹਜੇ ਪੁਲਿਸ ਨੇ ਕੁਝ ਨਹੀਂ ਦੱਸਿਆ। ਪੁਲਿਸ ਨੇ ਇੰਨਾ ਤਾਂ ਮੰਨਿਆ ਵੀ ਉੱਥੇ ਗੋਲੀ ਚੱਲੀ ਹੈ ਤੇ ਜ਼ਖਮੀ ਹੋਣ ਦੀ ਵੀ ਗੱਲ ਕੀਤੀ ਹੈ, ਕੈਜੁਅਲਟੀ ਦੀ ਵੀ ਗੱਲ ਕੀਤੀ ਹੈ, ਪਰ ਉਹ ਜਿਹੜਾ ਬੰਦਾ ਮਰਿਆ ਆ ਇਹਦੇ ਬਾਰੇ ਜਿਹੜੀ ਅਮਰੀਕਾ ਦੇ ਵਿੱਚ ਕੈਲੀਫੋਰਨੀਆ ਦੀ ਪੁਲਿਸ ਹੈ, ਸੋ ਉਹਨਾਂ ਨੇ ਕੋਈ ਵੀ ਉਹਦੇ ਬਾਰੇ ਸ਼ਨਾਖਤ ਨਹੀਂ ਕੀਤੀ ਹੈ।
ਜੀ।
ਪਰ ਭਾਰਤ ਦੇ ਵਿੱਚ ਜੋ ਮੀਡੀਆ ਆ ਉਹ ਇਸ ਗੱਲ ਨੂੰ ਕਹਿ ਰਿਹਾ ਕਿ ਇਹ ਜਿਹੜਾ ਮਰਨ ਵਾਲਾ ਵਿਅਕਤੀ ਹੈ ਇਹ goldy brar ਹੈ। ਸੋ goldy brar ਦੀ ਇੱਥੇ ਮੌਤ ਹੋਈ ਹੈ। ਦੂਜੇ ਪਾਸੇ ਸੋਸ਼ਲ ਮੀਡੀਆ ਤੇ ਕੁਛ ਜਿਹੜੀਆਂ ਪੋਸਟਾਂ ਜਿਹਦੇ ਵਿੱਚ ਅਰਸ਼ ਡੱਲਾ ਤੇ ਦੂਜੇ ਪਾਸੇ ਜਿਹੜਾ ਇਹ ਲੰਡਾ ਗਰੁੱਪ ਹੈ, ਕਿਉਂਕਿ ਇਹ ਦੋਵੇਂ ਵੀ ਇਹ ਜਿਹੜੇ goldy brar ਦੇ ਐਂਟੀ ਜਿਹੜੇ ਗੈਂਗ ਦੇ ਲੋਕ ਸੀਗੇ, ਤਕਵੀਰ ਲੰਡਾ ਤੇ ਅਰਸ਼ ਡੱਲਾ ਜਿਹੜਾ ਗਰੁੱਪ ਹੈ, ਸੋ ਇਹਨਾਂ ਵੱਲੋਂ ਜ਼ਿੰਮੇਵਾਰੀ ਲਈ ਜਾ ਰਹੀ ਹੈ ਵੀ ਜਿਹੜਾ goldy brar ਦੀ ਇੱਥੇ ਕਤਲ ਹੋਇਆ ਸੋ ਇਹ ਅਸੀਂ ਕਰਾਇਆ। ਪਰ ਇਹਦੀ ਹਾਲੇ ਤੱਕ ਭੁਪਿੰਦਰ ਜੀ ਕੋਈ ਵੀ ਕਨਫਰਮੇਸ਼ਨ ਇੱਥੇ ਦੀ ਪੁਲਿਸ ਵੱਲੋਂ ਨਹੀਂ ਕੀਤੀ ਗਈ ਹੈ ਵੀ ਉਹ ਬੰਦਾ ਕੌਣ ਸੀ ਜਿਹਦੀ ਮੌਤ ਹੋਈ ਹੈ। ਸੋ ਆਉਣ ਵਾਲੇ ਸਮੇਂ ਦੌਰਾਨ ਹੋ ਸਕਦਾ ਪੋਸੀਬਿਲਿਟੀ ਹੋ ਸਕਦੀ ਹੈ ਕਿ ਇਹ ਵੀ ਖਬਰ ਜਿਹੜੀ ਆ ਇਹ ਸਹੀ ਨਾ ਹੋਵੇ, ਤੇ ਹਾਲ ਦੀ ਘੜੀ ਅਸੀਂ ਇਸ ਚੀਜ਼ ਦੀ ਪੁਸ਼ਟੀ ਤਾਂ ਨਹੀਂ ਕਰਦੇ, ਪਰ ਇਸ ਤਰ੍ਹਾਂ ਦੀਆਂ ਜਿਹੜੀਆਂ ਖਬਰਾਂ ਨੇ ਉਹ ਕਾਫੀ ਵੱਡੇ ਪੱਧਰ ਤੇ ਜਿਹੜੀਆਂ ਜਿਹੜੀਆਂ ਉੱਥੇ ਭਾਰਤ ਪੰਜਾਬ ਦੇ ਮੀਡੀਆ ਦੇ ਵਿੱਚ ਛਾਈਆਂ ਹੋਈਆਂ ਨੇ। ਤੇ ਇਹਦੇ ਨਾਲ ਭੁਪਿੰਦਰ ਜੀ ਗੱਲ ਕਰੀਏ ਕਿ ਜਿਹੜੀ ਇਹ ਕੈਨੇਡਾ ਦੇ ਵਿੱਚ ਜਿਹੜੀ ਐਕਸਟੋਰਸ਼ਨ ਨਾਲ ਸੰਬੰਧਿਤ ਘਟਨਾਵਾਂ ਨੇ, ਕਿਉਂਕਿ ਹੁਣ ਇਹ ਮੀਡੀਆ ਦੇ ਵਿੱਚ ਭਾਵੇਂ ਇਹ ਗੱਲਾਂ ਬਾਤਾਂ ਬਹੁਤੀਆਂ ਸਾਹਮਣੇ ਨਹੀਂ ਆ ਰਹੀਆਂ ਨੇ ਜਿਸ ਢੰਗ ਨਾਲ ਇਹ ਪਹਿਲਾਂ ਆ ਰਹੀਆਂ ਸੀਆਂ, ਪਰ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਹਾਲੇ ਇਹ ਚੀਜ਼ਾਂ ਰੁਕ ਗਈਆਂ ਨੇ। ਭਾਵੇਂ ਆ ਕਿ ਜਿਹੜੇ ਇੱਥੇ ਦੇ ਬਿਜ਼ਨਸਮੈਨ ਨੇ ਜਾਂ ਇੱਥੇ ਦੇ ਜਿਹੜੇ ਵੱਡੇ ਲੋਕ ਨੇ, ਸੋ ਉਹਨਾਂ ਨੂੰ ਇਸ ਤਰ੍ਹਾਂ ਦੀਆਂ ਕਾਲਾਂ ਨਹੀਂ ਆ ਰਹੀਆਂ ਨੇ। ਤੇ ਹੁਣ ਪਤਾ ਲੱਗਾ ਹੈ ਕਿ ਜਿਹੜਾ ਇਹ ਐਡਮਿੰਟਨ ਪੁਲਿਸ ਹੈ, ਸੋ ਉੱਨੀ ਸਾਲਾਂ ਦੇ ਅਰਜੁਨ ਸਾਹਨਾ ਨੂੰ ਜਿਹੜਾ ਆ ਐਕਸਟੋਰਸ਼ਨ ਸੰਬੰਧਿਤ ਇਨਵੈਸਟੀਗੇਸ਼ਨ ਦੇ ਵਿੱਚ ਉਸ ਦੀ ਭਾਲ ਕੀਤੀ ਜਾ ਰਹੀ ਹੈ। ਸੋ ਇਹਦੇ ਬਾਰੇ ਇਹ ਖਬਰ ਹੈ ਕਿ ਵਿਨੀਪੈਗ ਤੇ ਐਡਮਿੰਟਨ ਦੇ ਵਿੱਚ ਤਿੰਨ ਜਿਹੜੀਆਂ ਡਰਾਈਵੇ ਸ਼ੂਟਿੰਗਸ ਹੋਈਆਂ ਸੀ ਦਸੰਬਰ ਵੀਹ ਸੌ ਤੇਈ ਦੇ ਵਿੱਚ, ਇਸ ਮਾਮਲੇ ਦੇ ਵਿੱਚ ਇਹਦੀ ਜਿਹੜੀ ਆ ਭਾਲ ਕੀਤੀ ਜਾ ਰਹੀ ਹੈ।
ਜੀ।
ਤੇ ਇਹ ਵੀ ਕਿਹਾ ਜਾ ਰਿਹਾ ਵੀ ਅਨੁਮਾਨ ਲਾਇਆ ਜਾ ਰਿਹਾ ਵੀ ਹੋ ਸਕਦਾ ਪੋਸੀਬਿਲਿਟੀ ਹੈ ਕਿ ਜਿਹੜਾ ਅਰਜੁਨ ਸਾਹਨਾ ਸੋ ਇਹ ਇੱਥੋਂ ਕੈਨੇਡਾ ਤੋਂ ਭੱਜ ਕੇ ਭਾਰਤ ਚਲਿਆ ਗਿਆ ਹੋਵੇ। ਸੋ ਪੁਲਿਸ ਇਹਦੇ ਬਾਰੇ ਇਨਵੈਸਟੀਗੇਸ਼ਨ ਕਰ ਰਹੀ ਹੈ। ਸੋ ਇਹਦੇ ਉੱਪਰ ਵੀ ਦੋਸ਼ ਜਿਹੜੇ ਲਾਏ ਗਏ ਨੇ ਕਿ ਵੱਖ-ਵੱਖ ਜਿਹੜੀਆਂ ਉੱਥੇ ਐਕਸਟੋਰਸ਼ਨ ਨਾਲ ਸੰਬੰਧਿਤ ਜਿਹੜੀਆਂ ਵੱਖ-ਵੱਖ ਵਾਰਦਾਤਾਂ ਹੋਈਆਂ ਸੀਆਂ, ਸੋ ਇਹਦੇ ਵਿੱਚ ਇਹਦੀ ਇਨਵੋਲਵਮੈਂਟ ਹੈ। ਸੋ ਇਹਦੇ ਬਾਰੇ ਪੁਲਿਸ ਜਿਹੜੀ ਆ ਲੋਕਾਂ ਤੋਂ ਸਹਿਯੋਗ ਮੰਗ ਰਹੀ ਹੈ। ਸੋ ਇਹਦੇ ਨਾਲ ਹੀ ਭੁਪਿੰਦਰ ਜੀ ਜੇਕਰ ਅਸੀਂ ਇਹ ਗੱਲ ਕਰੀਏ ਵਾਈਟ ਰੌਕ ਬ੍ਰਿਟਿਸ਼ ਕੋਲੰਬੀਆ ਦੀ, ਸੋ ਉੱਥੇ ਸਾਨੂੰ ਪਤਾ ਕਿ ਪਿਛਲੇ ਦਿਨਾਂ ਦੌਰਾਨ ਦੋ ਘਟਨਾਵਾਂ ਸਾਹਮਣੇ ਆਈਆਂ ਸੀ ਜਿਹਦੇ ਵਿੱਚ ਛੁਰੇਬਾਜ਼ੀ ਹੋਈ ਸੀ ਤੇ ਪੰਜਾਬੀ ਨੌਜਵਾਨਾਂ ਨੂੰ ਜਿਹੜਾ ਆ ਤੇ ਇਹਦੇ ਵਿੱਚ ਟਾਰਗੇਟ ਕੀਤਾ ਗਿਆ ਸੀ। ਸੋ ਇਹਦੇ ਵਿੱਚ ਇੱਕ ਤਾਂ ਕੁਲਵਿੰਦਰ ਸਿੰਘ ਸੋਹੀ ਨਾਂ ਦਾ ਨੌਜਵਾਨ ਸੀਗਾ, ਸੋ ਜਿਹਦੀ ਮੌਤ ਹੋ ਗਈ ਸੀ, ਤੇ ਦੂਜੀ ਘਟਨਾ ਵਾਪਰੀ ਸੀ ਅਪ੍ਰੈਲ ਇੱਕੀ ਵਾਲੇ ਦਿਨ। ਸੋ ਉਹਦੇ ਵਿੱਚ ਜਤਿੰਦਰ ਸਿੰਘ ਨਾਂ ਦੇ ਪੰਜਾਬੀ ਨੌਜਵਾਨ ਨੂੰ ਜਿਹੜਾ ਇਹ ਟਾਰਗੇਟ ਕੀਤਾ ਗਿਆ ਸੀ। ਸੋ ਕਾਫੀ ਵੱਡਾ ਜ਼ਖਮ ਇਸ ਨੌਜਵਾਨ ਦੇ ਗਲੇ ਦੇ ਪਿੱਛੇ ਹੋਇਆ ਸੀਗਾ, ਇਹਦੇ ਇਲਾਜ ਜਿਹੜਾ ਚੱਲ ਰਿਹਾ। ਸੋ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਕਨਫਰਮ ਕੀਤਾ ਕਿ ਅਠਾਈਆਂ ਸਾਲਾਂ ਦੇ ਦਮਿੱਤਰੀ ਨੈਲਸਨ ਨੂੰ ਇਹ ਗ੍ਰਿਫਤਾਰ ਕੀਤਾ ਗਿਆ, ਜਿਹੜਾ ਕਿ ਸਰੀ ਦੇ ਨਾਲ ਸੰਬੰਧਿਤ ਹੈ। ਸੋ ਇਹਦੇ ਉੱਪਰ ਬਕਾਇਦਾ ਤੌਰ ਤੇ ਜਿਹੜਾ ਆਈ ਹੈਟ ਜਿਹੜੀ ਉੱਥੇ ਦੀ ਪੁਲਿਸ ਫੋਰਸ ਹੈ, ਸੋ ਉਹਦੇ ਵੱਲੋਂ ਚਾਰਜ ਲਾਏ ਗਏ ਨੇ। ਪਰ ਜਿਹੜੀ ਕੁਲਵਿੰਦਰ ਸਿੰਘ ਸੋਹੀ ਦੇ ਕਤਲ ਦੀ ਗੱਲ ਕਰੀਏ, ਸੋ ਉਹਦੇ ਜਿਹੜੀ ਇਨਵੈਸਟੀਗੇਸ਼ਨ ਸਟਿਲ ਚੱਲ ਰਹੀ ਹੈ। ਸੋ ਹਾਲੇ ਭਾਵੇਂ ਆ ਕਿ ਸਿਰਫ ਇਹ ਜਤਿੰਦਰ ਸਿੰਘ ਦੇ ਉੱਪਰ ਜਿਹੜਾ ਹਮਲਾ ਹੋਇਆ ਸੀ ਉਹਦੇ ਵਿੱਚ ਤਾਂ ਚਾਰਜ ਲਾਏ ਗਏ ਨੇ ਇਸ ਵਿਅਕਤੀ ਦੇ ਉੱਪਰ, ਪਰ ਕੁਲਵਿੰਦਰ ਸਿੰਘ ਸੋਹੀ ਵਾਲੇ ਮਾਮਲੇ 'ਚ ਹਾਲੇ ਚਾਰਜ ਨਹੀਂ ਲੱਗਿਆ। ਪੁਲਿਸ ਲੋਕਾਂ ਤੋਂ ਜਿਹੜੀ ਆ ਮਦਦ ਮੰਗ ਰਹੀ ਹੈ ਕਿ ਤੁਹਾਡੇ ਕੋਲ ਕਿਸੇ ਤਰ੍ਹਾਂ ਦੀਆਂ ਵੀਡੀਓਜ਼ ਹੋਣ, ਕਿਸੇ ਵੀ ਤਰੀਕੇ ਦੀ ਹੋਰ ਜਾਣਕਾਰੀ ਹੋ, ਸਾਡੇ ਨਾਲ ਸਾਂਝੀ ਕੀਤੀ ਜਾਵੇ। ਤਾਂ ਇਹ ਜਿਹੜੇ ਉੱਥੇ ਸਿੱਖ ਆਪਣੇ ਪੰਜਾਬੀ ਨੌਜਵਾਨਾਂ ਨੂੰ ਜਿਸ ਢੰਗ ਨਾਲ ਉੱਥੇ ਟਾਰਗੇਟ ਕੀਤਾ ਗਿਆ, ਸੋ ਇਸ ਮਾਮਲੇ ਦੀ ਇਨਵੈਸਟੀਗੇਸ਼ਨ ਇੱਕ ਗ੍ਰਿਫਤਾਰੀ ਹੋਈ ਹੈ ਤੇ ਪੁਲਿਸ ਹੋਰ ਇਸ ਮਾਮਲੇ ਦੀ ਇਨਵੈਸਟੀਗੇਸ਼ਨ ਉੱਥੇ ਕਰ ਰਹੀ ਹੈ।
ਜੀ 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 ਪਧਿਆਣਾ ਸਾਹਿਬ, ਸੋ ਜੁੜੇ ਹੋਏ ਹਾਂ ਅਸੀਸ ਰੇਡੀਓ ਦੇ ਨਾਲ, ਮੈਂ ਤੁਹਾਡਾ ਹੋਸਟ ਦੋਸਤ ਭੁਪਿੰਦਰ ਸਿੰਘ ਖਮਾਣੋ, ਸਾਡੀ ਟੀਮ ਦੇ ਮੈਂਬਰ ਸੀਨੀਅਰ ਜਰਨਲਿਸਟ ਕੁਲਤਰਨ ਸਿੰਘ ਪਧਿਆਣਾ ਹੋਰੀ ਕੱਲੀ ਕੱਲੀ ਖਬਰ ਕੈਨੇਡਾ ਦੇ ਨਾਲ ਸੰਬੰਧਿਤ ਪੂਰੀ ਡਿਟੇਲ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰ ਰਹੇ ਨੇ। ਪਧਿਆਣਾ ਸਾਹਿਬ ਦਾ ਨੰਬਰ ਹੈ, ਕੋਈ ਵੀ ਵੀਰ ਭੈਣ ਭਰਾ ਟਰੱਕ ਲੋਨ ਲੈਣਾ ਚਾਹੁੰਦਾ ਤਾਂ ਪ੍ਰੋਫੈਸ਼ਨਲੀ ਸੇਵਾਵਾਂ ਦਿੰਦੇ ਨੇ, ਤੁਹਾਡੀ ਫਾਈਲ ਬਿਲਕੁਲ ਰਿਵਿਊ ਕਰਕੇ ਕੁਝ ਘੰਟਿਆਂ ਦੇ ਅੰਦਰ ਅੰਦਰ ਹੀ ਟਰੱਕ ਲੋਨ ਤੁਹਾਨੂੰ ਦਵਾ ਦਿੰਦੇ ਨੇ। ਤਾਂ ਜਰੂਰ ਸੰਪਰਕ ਕਰਿਓ ਵੀਰ ਭੈਣ ਭਰਾ, ਚਾਰ ਇੱਕ ਛੇ ਅੱਠ ਅੱਠ ਚਾਰ ਛਿਆਨਵੇਂ ਅਠਾਨਵੇਂ ਦੇ ਉੱਤੇ ਸਰਦਾਰ ਕੁਲਤਰਨ ਸਿੰਘ ਪਧਿਆਣਾ ਹੋਰਾਂ ਦੇ ਨਾਲ ਸੰਪਰਕ ਕੀਤਾ ਜਾ ਸਕਦਾ। ਪਧਿਆਣਾ ਸਾਹਿਬ, ਵੈਸੇ ਤਾਂ ਰਾਜਨੀਤੀ ਹੈ ਜਿਹੜੀ ਸਾਰੀ ਜਗ੍ਹਾ ਪੂਰੇ ਵਰਲਡ ਦੇ ਵਿੱਚ ਤਕਰੀਬਨ ਇੱਕੋ ਜਿਹੀ ਉਹ ਚੱਲਦੀ ਰਹਿੰਦੀ ਹੈ, ਚਾਹੇ ਕੁਝ ਫ੍ਰੀ ਵੰਡਣ ਦੀਆਂ ਗੱਲਾਂ ਬਾਤਾਂ ਹੋ ਜਾਣ ਜਾਂ ਹਾਈਵੇਜ਼ ਨੂੰ ਲੈ ਕੇ ਗੱਲਬਾਤ ਹੋ ਜਾਵੇ। ਇੱਥੇ ਵੀ ਪਹਿਲਾਂ ਅਨਾਉਂਸਮੈਂਟਸ ਹੋਈਆਂ ਵੀ ਹਾਈਵੇਜ਼ ਕੁਛ ਟੋਲ ਫ੍ਰੀ ਕਰ ਦਿੱਤੇ, ਪਰ ਉਹ ਬਹੁਤ ਸਾਰੇ ਲੋਕਾਂ ਨੂੰ ਉਹ ਉਹਨਾਂ ਨੂੰ ਕਲੀਅਰ ਨਹੀਂ ਹੋਇਆ ਵੀ ਭਾਈ ਚਾਰ ਸੌ ਸੱਤ ਨੂੰ ਲੈ ਕੇ ਹੋਰ ਬਾਕੀ ਕਿਹੜੇ ਹਾਈਵੇਆਂ ਤੇ ਟੋਲ ਜ਼ਿਆਦਾ ਲੱਗਦਾ ਸੀ ਕਦੇ। ਹਾਂਜੀ, ਤੇ ਉਹ ਤੋਂ ਬਾਅਦ ਚਲੋ ਇੱਕ ਹਾਈਵੇਜ਼ ਨੂੰ ਲੈ ਕੇ ਵਧੀਆ ਖਬਰ ਆਈ ਸੀ ਚਾਰ ਸੌ ਤੇਰਾਂ ਦੀ, ਦੁਬਾਰੇ ਜਿਹੜੀ ਫੈਡਰਲ ਗਵਰਨਮੈਂਟ ਦੇ ਵੱਲੋਂ ਤੇ ਪ੍ਰੋਵਿੰਸ Ontario ਦੇ ਵੱਲੋਂ ਗੱਲਾਂ ਬਾਤਾਂ ਅੱਗੇ ਬੂਰ ਪੈਂਦਾ ਸਾਹਮਣੇ ਨਜ਼ਰ ਆ ਰਿਹਾ। ਸੋ ਇਸੇ ਸੰਦਰਭ ਦੇ ਵਿੱਚ ਸੇ ਹੁਣ ਜਿਹੜੀ ਫੋਰਡ ਗਵਰਨਮੈਂਟ ਹੈ ਉਹ ਦੁਬਾਰੇ ਇਸ ਗੱਲ ਨੂੰ ਦੁਹਰਾ ਰਹੀ ਹੈ ਵੀ ਚਾਰ ਸੌ ਤੇਰਾਂ ਬਣਾਉਣ ਦਾ ਜਿਹੜਾ ਕੰਮ ਹੈ ਉਹ ਜਲਦ ਸ਼ੁਰੂ ਹੋ ਜਾਊਗਾ। ਤੇ ਸਿਟੀ ਆਫ ਬਰੈਂਪਟਨ ਦੇ ਮੇਅਰ ਪੈਟਰਿਕ ਬਰਾਊਨ ਦੀ ਗੱਲਬਾਤ ਕਰ ਲਈਏ ਮਿਲ ਕੇ, ਕੋਈ ਨਾ ਕੋਈ ਖਬਰ ਜਿਹੜੀ ਹੈ ਸਾਹਮਣੇ ਆ ਰਹੀ ਹੈ ਹਾਈਵੇ ਚਾਰ ਸੌ ਤੇਰਾਂ ਨੂੰ ਲੈ ਕੇ, ਕੀ ਖਬਰ ਹੈ ਜੀ?
ਆਪ ਜੀ ਹਾਈਵੇ ਦੀ ਗੱਲ ਕਰੀਏ ਤਾਂ ਕੱਲ੍ਹ ਇੱਕ ਕਾਫੀ ਮੰਦਭਾਗੀ ਘਟਨਾ ਹਾਈਵੇ ਚਾਰ ਸੌ ਇੱਕ ਦੇ ਉੱਪਰ ਵਾਪਰੀ ਹੈ। ਸੋ ਜਿੱਥੇ ਸਾਨੂੰ ਪਤਾ ਵੀ ਚਾਰ ਜਣੇ, ਜਿਨ੍ਹਾਂ ਦੇ ਵਿੱਚ ਇੱਕ ਛੋਟਾ ਬੱਚਾ ਵੀ ਸ਼ਾਮਲ ਸੀਗਾ, ਸੋ ਉਸ ਦੀ ਮੌਤ ਹੋਈ ਹੈ ਕਿਉਂਕਿ ਇੱਕ ਜਿਹੜੀ ਰੋਬਰੀ ਦੀ ਘਟਨਾ ਜਿਹੜੀ ਕਿ ਐਲ ਸੀ ਬੀ ਉਹਦੇ ਵਿੱਚ ਵਾਪਰੀ ਸੀ। ਸੋ ਉੱਥੋਂ ਐਲ ਸੀ ਬੀ ਚੋਂ ਸ਼ਰਾਬ ਚੋਰੀ ਹੋਈ ਤੇ ਉਹਦਾ ਜਿਹੜਾ ਇਹ ਜਿਹੜਾ ਦੋਸ਼ੀ ਸੀਗਾ, ਸੋ ਪੁਲਿਸ ਉਹਦਾ ਪਿੱਛਾ ਕਰ ਰਹੀ ਸੀ।
ਜੀ।
ਸੋ ਹਾਈਵੇ ਦੇ ਗਲਤ ਪਾਸੇ ਵੱਲ ਇਸ ਵੱਲੋਂ ਗੱਡੀ ਜਿਹੜੀ ਹੈ ਦਾਖਲ ਕੀਤੀ ਗਈ। ਸੋ ਇਸ ਇਹ ਸਾਰੀ ਵਾਰਦਾਤ ਦੇ ਮੌਕੇ ਤੇ ਜਿਹੜਾ ਉੱਥੇ ਐਕਸੀਡੈਂਟ ਵਾਪਰਿਆ, ਸੋ ਬੜੀ ਮੰਦਭਾਗੀ ਖਬਰ ਸੀ ਕਿ ਇਹਦੇ ਵਿੱਚ ਜਿਹੜੇ ਚਾਰ ਜਣੇ, ਜਿਹਦੇ ਵਿੱਚ ਇੱਕ ਛੋਟਾ ਬੱਚਾ ਵੀ ਸ਼ਾਮਲ ਸੀਗਾ, ਸੋ ਇਸ ਦੀ ਮੌਤ ਹੋਈ।
ਪ੍ਰਧਾਨ ਸਾਹਿਬ, ਇਸੇ ਖਬਰ 'ਚ ਮੈਂ ਤੁਹਾਨੂੰ ਇਹ ਪੁੱਛਣਾ ਸੀਗਾ ਪ੍ਰਧਾਨ ਸਾਹਿਬ, ਦੇਖੋ ਤੁਸੀਂ ਕਹੋ ਉਹ ਦਾਰੂ ਲੈ ਕੇ ਚਲੇ ਗਿਆ ਹੋ ਗਿਆ, ਕਿਉਂਕਿ ਕਈ ਵਾਰ ਆਪਾਂ ਤੁਸੀਂ ਵੀ ਅਸੀਂ ਵੀ ਰੋਡ ਦੇ ਉੱਤੇ ਹੁੰਦੇ ਆ, ਜਦੋਂ ਪੁਲਿਸ ਪਿੱਛਾ ਕਰ ਰਹੀ ਹੁੰਦੀ ਆ ਉਦੋਂ ਉਹ ਜਿਹੜਾ ਜਿਹੜਾ ਭੱਜਿਆ ਹੁੰਦਾ ਉਹਦੇ ਵੱਲੋਂ ਨਹੀਂ ਪਤਾ ਹੈ ਪਤਾ ਹੈਗਾ ਵੀ ਚਲੋ ਉਹ ਭੱਜ ਰਿਹਾ ਠੀਕ ਆ ਹੋ ਗਿਆ, ਇੱਥੇ ਏਡੇ ਏਡੇ ਗੱਡੀਆਂ ਚੋਰੀ ਹੋ ਜਾਂਦੀਆਂ, ਪਰ ਹੁਣ ਉਹ ਪਰਿਵਾਰ ਦਾ ਕੀ ਕਸੂਰ ਸੀਗਾ ਜਿਹਦੇ ਵਿੱਚ ਬੱਚੇ ਵੀ ਸੀਗੇ। ਦੇਖੋ ਉਹ ਉਹ ਜਿਹੜੇ ਹੈ ਜੀ ਉਹ ਇੱਕ ਤਰ੍ਹਾਂ ਦਾ ਇੱਕ ਤਰ੍ਹਾਂ ਹੋਗਾ ਵੀ ਉਹ ਜਿਹਨੇ ਐਕਸੀਡੈਂਟ ਕੀਤਾ ਮੌਤ ਦੇ ਘਾਟ ਉਤਾਰਤਾ ਜੀ ਉਹਨਾਂ ਨੂੰ। ਜੀ
ਦੇਖੋ ਵੀਰ ਜੀ, ਹੈ ਤੇ ਬਹੁਤ ਮੰਦਭਾਗੀ ਇਹ ਘਟਨਾ ਵਾਪਰੀ ਹੈ। ਸੋ ਇਹਦੇ ਵਿੱਚ ਨਿਰਦੋਸ਼ ਲੋਕ ਜਿਹਨਾਂ ਦਾ ਕੁਝ ਲੈਣਾ ਦੇਣਾ ਨਹੀਂ ਸੀਗਾ, ਸੋ ਉਹਨਾਂ ਦੀ ਮੌਤ ਹੋਈ ਹੈ। ਸੋ ਇੱਕ ਚੋਰੀ ਕਰਨ ਬਦਲੇ ਸੋ ਇਸ ਢੰਗ ਦੇ ਨਾਲ ਦੇਖੋ ਐਡੀ ਵੱਡੀ ਵਾਰਦਾਤ ਜਿਹੜੀ ਆ ਹੋ ਜਾਣੀ, ਐਡੀ ਵੱਡੀ ਘਟਨਾ ਹੋ ਜਾਣੀ।
ਜੀ।
ਸੋ ਬਿਲਕੁਲ ਅਸੀਂ ਮੰਨਦੇ ਹਾਂ ਵੀ ਇਹ ਚੀਜ਼ ਜਿਹੜੀ ਆ ਕਾਫੀ ਜਿਹੜੀ ਆ ਦਿਲ ਨੂੰ ਜਿਹੜੀ ਦਹਿਲਾ ਦੇਣ ਵਾਲੀ ਆ, ਲੋਕ ਕਾਫੀ ਚਿੰਤਤ ਨੇ।
ਬਿਲਕੁਲ ਝੰਜੋੜਿਆ ਪਦਿਆਣਾ ਸਾਹਿਬ, ਸਾਡੇ ਬੱਚਿਆਂ ਨੇ ਵੀ ਖਬਰ ਪੜ੍ਹੀ ਜੀ, ਔਰ ਜਦੋਂ ਇੱਕ ਇੱਕ ਨਾ ਖਿੱਚ ਹੁੰਦੀ ਹੈ, ਚਾਹੇ ਉਹ ਨਾਨਾ ਨਾਨੀ, ਦਾਦਾ ਦਾਦੀ ਹੋਣ, ਗ੍ਰੈਂਡ ਪੇਰੈਂਟਸ ਨਾਲ ਲਿਖਿਆ ਗਿਆ, ਬੱਚੇ ਲਿਖੇ ਗਿਆ ਨਾ, ਔਰ ਉਹ ਜਾਣੀ ਉਹ ਝੰਜੋੜ ਕੇ ਰੱਖਤਾ ਜੀ ਇਸ ਖਬਰ ਨੇ।
ਸੋ ਇਹ ਆ ਬਿਲਕੁਲ ਭਿੰਦਰ ਜੀ। ਸੋ ਦੇਖੋ ਇਸ ਢੰਗ ਦੇ ਹਾਲਾਤ ਪਹਿਲਾਂ ਇੱਥੇ ਬਣੇ ਕਿਉਂ ਨੇ, ਸੋ ਕਿਉਂ ਜਿਹੜੇ ਇਹੋ ਜਿਹੇ ਪੇਸ਼ੇਵਰ ਮੁਜਰਮ ਨੇ ਇਹਨਾਂ ਨੂੰ ਫੜਿਆ ਜਾਂਦਾ ਆ, ਇਹ ਝੱਟ ਜ਼ਮਾਨਤਾਂ ਤੇ ਬਾਹਰ ਹੋ ਜਾਂਦੇ ਨੇ?
ਜੀ।
ਕਿਉਂਕਿ ਹੁਣ ਤੁਸੀਂ ਪੈਟਰਿਕ ਬਰਾਊਨ ਸਾਹਿਬ ਦੀ ਵੀ ਗੱਲ ਕੀਤੀ ਸੀ, ਕਿਉਂਕਿ ਪੈਟਰਿਕ ਬਰਾਊਨ ਸਾਹਿਬ ਜਿਹੜੇ ਨੇ ਉਹ ਇਹ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਸਾਹਿਬ ਨੂੰ ਮਿਲ ਕੇ ਆਏ ਨੇ। ਸੋ ਨਾਲ ਜਿਹੜੇ ਹੋਰ ਮਿਨਿਸਟਰ ਨੇ, ਜਿਨ੍ਹਾਂ ਦੇ ਵਿੱਚ ਪਬਲਿਕ ਸੇਫਟੀ ਮਿਨਿਸਟਰ ਵੀ ਨੇ, ਸੋ ਜਿਨ੍ਹਾਂ ਦੇ ਨਾਲ ਇਹਨਾਂ ਨੇ ਮੁਲਾਕਾਤ ਕੀਤੀ, ਜਿਹੜੇ ਹਾਊਸਿੰਗ ਮਿਨਿਸਟਰ ਨੇ ਉਹਨਾਂ ਦੇ ਨਾਲ ਮੁਲਾਕਾਤ ਕੀਤੀ, ਹੋਰ ਵੀ ਜਿਹੜੇ ਐਮਪੀਸ ਨੇ, ਮਿਨਿਸਟਰਸ ਨੇ, ਸੋ ਜਿਹੜਾ ਇੱਕ ਵਫਦ ਬਰੈਂਪਟਨ ਤੋਂ ਗਿਆ ਸੀ, ਸੋ ਮੁਲਾਕਾਤ ਕਰਕੇ ਆਇਆ। ਤੇ ਨਾਲ ਹੀ ਇਹਨਾਂ ਵੱਲੋਂ ਚਿੱਠੀ ਵੀ ਜਿਹੜੀ ਆ, ਇਹ ਇੱਕ ਤਾਂ ਇਹਨਾਂ ਵੱਲੋਂ ਪਹਿਲਾਂ ਲਿਖੀ ਗਈ ਸੀ, ਹੁਣ ਜਿਹੜੀ ਆ ਇਹ ਪੀਲ ਪੁਲਿਸ ਵੱਲੋਂ ਵੀ ਚਿੱਠੀ ਲਿਖੀ ਗਈ ਹੈ। ਸੋ ਉਹਦੇ ਵਿੱਚ ਮੰਗ ਕਰ ਰਹੇ ਨੇ ਕਿ ਜਿਹੜੇ ਬੇਲ ਰੀਫਾਰਮਸ ਨੇ ਉਹ ਕੈਨੇਡਾ ਦੇ ਵਿੱਚ ਹੋਣੇ ਚਾਹੀਦੇ ਨੇ।
ਜੀ।
ਸੋ ਇਹਦੇ ਨਾਲ ਜੇਕਰ ਅਸੀਂ ਵਿਰੋਧੀ ਧਿਰ ਦੇ ਆਗੂ ਪੀਅਰ ਪੋਲੀਵਰ ਸਾਹਿਬ ਦੀ ਗੱਲ ਕਰੀਏ, ਸੋ ਉਹ ਉਹਨਾਂ ਨੇ ਇਹ ਗੱਲ ਕੱਲ੍ਹ ਆਖੀ ਹੈ ਕਿ ਕਹਿੰਦੇ ਕਿ ਅਗਰ ਮੈਂ ਪ੍ਰਾਈਮ ਮਿਨਿਸਟਰ ਬਣ ਜਾਊਂਗਾ ਤੇ ਨਾਟ ਵਿਦਸਟੈਂਡਿੰਗ ਕਲੌਸ ਲਾ ਕੇ ਜਿਹੜਾ ਹੈ ਮੈਂ ਇਹ ਬੇਲ ਰਿਫਾਰਮਸ ਕਰੂੰਗਾ। ਭਾਵ ਕਿ ਜਿਹੜਾ ਕਨਸਟੀਟਿਊਸ਼ਨ ਤੋਂ ਵੀ ਉੱਪਰ ਜਾ ਕੇ ਉਹਨਾਂ ਨੇ ਗੱਲ ਕੀਤੀ ਹੈ ਕਿ ਜਿਹੜਾ ਇਹ ਸੁਧਾਰ ਨੇ ਬੇਲ ਰਿਫਾਰਮਸ ਨੂੰ ਲੈ ਕੇ ਮੈਂ ਕਰੂੰਗਾ।
ਜੀ। ਜੀ।
ਸੋ ਕਾਫੀ ਇਹ ਮੰਦਭਾਗਾ ਆ ਜਿਸ ਢੰਗ ਨਾਲ ਹੋ ਰਿਹਾ, ਜਿਸ ਢੰਗ ਨਾਲ ਹੌਸਲੇ ਬੁਲੰਦ ਨੇ, ਸੋ ਗ੍ਰਿਫਤਾਰੀਆਂ ਹੁੰਦੀਆਂ ਨੇ।
ਜੀ।
ਹੁਣ ਦੇਖੋ ਫੜਨ ਤਾਂ ਉਹਨੂੰ ਪੁਲਿਸ ਗਈ ਸੀ ਨਾ ਵੀ ਇਹਨੂੰ ਫੜਿਆ ਜਾਵੇ, ਜੇ ਫੜ ਲੈਂਦੇ ਫੇਰ ਕੀ ਹੋਣਾ ਸੀ, ਅਗਲੇ ਦਿਨ ਉਹਨੇ ਫੇਰ ਬਾਹਰ ਹੋਣਾ ਸੀਗਾ।
ਹਾਂਜੀ, ਫੇਰ ਆ ਜਾਣਾ ਸੀ।
ਠੀਕ, ਸੋ ਮੁੱਦਾ ਪ੍ਰਮੁੱਖ ਤੌਰ ਤੇ ਇਹੀ ਹੈ ਕਿ ਇਹ ਜਿਹੜੇ ਕਾਨੂੰਨਾਂ ਦਾ ਜਿਹੜਾ ਮਿਸਯੂਜ਼ ਹੋ ਰਿਹਾ, ਸੋ ਮਿਸਯੂਜ਼ ਨੂੰ ਕਿਤੇ ਨਾ ਕਿਤੇ ਢੰਗ ਦੇ ਨਾਲ ਰੋਕਿਆ ਜਾਵੇ। ਤੇ ਦੂਜੇ ਪਾਸੇ ਜਿਹੜੀ ਤੁਸੀਂ ਗੱਲ ਕੀਤੀ ਸੀ ਕਿ ਹਾਈਵੇ ਇਹ ਚਾਰ ਸੌ ਤੇਰਾਂ ਨੂੰ ਬਣਾਉਣ ਦੀ, ਕਿਉਂਕਿ ਦੇਖੋ ਪਹਿਲਾਂ ਇਹ ਇਨਵਾਇਰਮੈਂਟ ਨੂੰ ਲੈ ਕੇ ਕਾਫੀ ਜਿਹੜਾ ਰੇੜਕਾ ਫੈਡਰਲ ਸਰਕਾਰ ਦੇ ਨਾਲ ਚੱਲ ਰਿਹਾ ਸੀ, ਇਨਵਾਇਰਮੈਂਟ ਮਿਨਿਸਟਰ ਦੇ ਜਿਹੜੇ ਬਿਆਨ ਵੱਖੋ ਵੱਖਰੇ ਆ ਰਹੇ ਸੀਗੇ।
ਜੀ। ਜੀ।
ਇਹ ਪਿਛਲੇ ਦਿਨਾਂ ਦੌਰਾਨ ਜਿਹੜਾ ਫੈਡਰਲ ਤੇ ਪ੍ਰੋਵਿੰਸ਼ੀਅਲ ਸਰਕਾਰ ਨੇ ਰਲ ਕੇ ਇਸ ਬਾਰੇ ਅਨਾਉਂਸਮੈਂਟ ਕੀਤੀ ਸੀ ਵੀ ਅਸੀਂ ਇਹ ਆਉਣ ਵਾਲੇ ਸਮੇਂ ਦੌਰਾਨ ਇਹਨੂੰ ਬਣਾਉਣ ਵੱਲ ਪਾਸੇ ਵੱਲ ਵਧਾਂਗੇ।
ਜੀ।
ਸੋ ਹੁਣ ਜਿਹੜੇ ਪ੍ਰੀਮੀਅਰ ਨੇ ਡਗ ਫੋਰਡ ਸਾਹਿਬ, ਸੋ ਉਹਨਾਂ ਨੇ ਕੈਲੇਡਨ ਦੇ ਵਿੱਚ ਕੱਲ੍ਹ ਇਹ ਗੱਲ ਆਖੀ ਹੈ ਕਿ ਇਹਦੀ ਜਿਹੜੀ ਆ ਬਣਾਉਣ ਦੀ ਜਿਹੜੀ ਸ਼ੁਰੂਆਤ ਹੈ ਵੀਹ ਸੌ ਪੱਚੀ ਦੇ ਵਿੱਚ ਕਰ ਦਿੱਤੀ ਜਾਊਗੀ। ਸੋ ਕਹਿ ਰਹੇ ਨੇ ਵੀ ਅੱਧੇ ਘੰਟੇ ਦਾ ਸਮਾਂ ਤਾਂ ਬਚੂਗਾ ਤੇ ਨਾਲ ਪੈਂਤੀ ਸੌ ਜੌਬਾਂ ਕਹਿੰਦੇ ਹਰ ਸਾਲ ਜਿਹੜੀਆਂ ਕ੍ਰੀਏਟ ਹੋਣਗੀਆਂ ਤੇ ਨਾਲ ਸਾਢੇ ਤਿੰਨ ਸੌ ਮਿਲੀਅਨ ਉਹ ਦੱਸ ਰਹੇ ਨੇ ਵੀ ਜੀ ਡੀ ਪੀ ਦੇ ਵਿੱਚ ਵੀ ਇਜ਼ਾਫਾ ਹੋਊਗਾ। ਸੋ ਹਾਈਵੇਜ਼ ਜਦੋਂ ਵੀ ਪਿਤਾ ਜੀ ਬਣਦੇ ਨੇ ਇਹ ਗੱਲ ਬਿਲਕੁਲ ਸਹੀ ਹੈ ਕਿ ਜੀ ਡੀ ਪੀ ਦੇ ਵਿੱਚ ਵੀ ਵੱਡਾ ਹਿੱਸਾ ਜਿਹੜਾ ਆ ਇਹ ਹਾਈਵੇ ਦਾ ਜਿਹੜਾ ਬਣਾਉਣ ਦੇ ਕਾਰਨ ਜਿਹੜਾ ਜੀ ਡੀ ਪੀ ਦੇ ਇਹ ਵਾਧੇ ਦਾ ਇੱਕ ਕਾਰਨ ਬਣਦਾ ਆ, ਜੌਬਸ ਵੀ ਪੈਦਾ ਹੁੰਦੀਆਂ ਨੇ, ਸਮਾਂ ਵੀ ਲੋਕਾਂ ਦਾ ਬਚਦਾ ਆ।
ਜੀ।
ਪਰ ਗੱਲ ਫਿਰ ਉਹੀ ਆ ਜਾਂਦੀ ਹੈ ਕਿਉਂਕਿ ਵਾਅਦਾ ਜਿਹੜਾ ਸੀ ਕਾਫੀ ਲੰਮੇ ਸਮੇਂ ਤੋਂ ਕੀਤਾ ਜਾ ਰਿਹਾ। ਸੋ ਜਦੋਂ ਤੱਕ ਵਾਕਿਆ ਹੀ ਇਹ ਕੰਮ ਸ਼ੁਰੂ ਨਾ ਹੋ ਜਾਵੇ, ਵਾਕਿਆ ਹੀ ਹਾਈਵੇ ਬਣ ਕੇ ਕੰਪਲੀਟ ਨਾ ਹੋ ਜਾਵੇ, ਤਾਂ ਉਨੀ ਦੇਰ ਤੱਕ ਜਿਹੜੇ ਸਾਡੇ ਚੁਣੇ ਹੋਏ ਨੁਮਾਇੰਦੇ ਨੇ ਸੋ ਕੀ ਕਹਿੰਦੇ ਨੇ, ਕੀ ਦਾਅਵੇ ਕਰਦੇ ਨੇ, ਇਹਨਾਂ ਦੇ ਉੱਪਰ ਲੋਕਾਂ ਦਾ ਹੁਣ ਕੋਈ ਬਹੁਤਾ ਯਕੀਨ ਨਹੀਂ ਹੈ। ਸੋ ਜਦੋਂ ਵਾਕਿਆ ਹੀ ਕੰਮ ਸ਼ੁਰੂ ਹੋਊਗਾ, ਬਣੂਗਾ, ਤਾਂ ਲੋਕ ਮੰਨਣਗੇ, ਕਿਉਂਕਿ ਅਨਾਉਂਸਮੈਂਟ ਇਸ ਬਾਬਤ ਜਿਹੜੀ ਹੈ ਇਹ ਬਹੁਤ ਵਾਰ ਹੋ ਚੁੱਕੀ ਹੈ। ਤੇ ਨਾਲ ਹੀ ਜੇਕਰ ਕੈਨੇਡਾ ਦੀ ਆਰਥਿਕਤਾ ਦੀ ਵੀ ਗੱਲ ਕਰੀਏ, ਕਿਉਂਕਿ ਕੱਲ੍ਹ ਇਹ ਜਿਹੜੇ ਨਵੇਂ ਅੰਕੜੇ ਸਟੈਟਿਸਟਿਕ ਕੈਨੇਡਾ ਵੱਲੋਂ ਜਾਰੀ ਕੀਤੇ ਗਏ ਨੇ, ਸੋ ਉਹਨਾਂ ਨੇ ਦੱਸਿਆ ਕਿ ਫਰਵਰੀ ਮਹੀਨੇ ਦੌਰਾਨ ਜਿਹੜਾ ਕੈਨੇਡੀਅਨ ਅਰਥਚਾਰਾ ਆ, ਸੋ ਇਹਦੇ ਵਿੱਚ ਜ਼ੀਰੋ ਪੁਆਇੰਟ ਦੋ ਫੀਸਦੀ ਦਾ ਮਾਮੂਲੀ ਵਾਧਾ ਦੇਖਣ ਨੂੰ ਮਿਲਿਆ।
ਜੀ।
ਸੋ ਬਹੁਤ ਜ਼ਿਆਦਾ ਅਰਥ ਵਿਵਸਥਾ ਦੇ ਵਿੱਚ ਇਸ ਸਮੇਂ ਜਿਹੜਾ ਆ ਤੇਜ਼ੀ ਨਹੀਂ ਹੈ, ਕਿਉਂਕਿ ਇਸ ਤੋਂ ਪਹਿਲਾਂ ਜੇਕਰ ਅਸੀਂ ਜਨਵਰੀ ਮਹੀਨੇ ਦੀ ਗੱਲ ਕਰੀਏ ਤਾਂ ਉਸ ਸਮੇਂ ਵਾਧਾ ਜ਼ੀਰੋ ਪੁਆਇੰਟ ਪੰਜ ਫੀਸਦੀ ਸੀਗਾ, ਫਰਵਰੀ 'ਚ ਘੱਟ ਕੇ ਹੋ ਗਿਆ ਜ਼ੀਰੋ ਪੁਆਇੰਟ ਦੋ ਫੀਸਦੀ। ਭਾਵ ਸਾਡੀ ਆਰਥਿਕਤਾ ਹੌਲੀ ਹੌਲੀ ਕਾਫੀ ਜਿਹੜੀ ਆ ਇਹ ਸਲੋਅ ਹੁੰਦੀ ਜਾ ਰਹੀ ਹੈ ਤੇ ਅਰਥ ਵਿਵਸਥਾ ਜਿਹੜੀ ਆ ਇਹ ਇਹਨੂੰ ਇਹ, ਇਹ ਤੇਜ਼ੀ ਹਿੱਸੇ ਵਿੱਚ ਲਿਆਉਣ ਲਈ ਹੁਣ ਲੋਕਾਂ ਨੂੰ ਬੈਂਕ ਆਫ ਕੈਨੇਡਾ ਦੇ ਵੱਲ ਲੋਕ ਦੇਖ ਰਹੇ ਨੇ ਕਿ ਬੈਂਕ ਆਫ ਕੈਨੇਡਾ ਕੋਈ ਨਾ ਕੋਈ ਜਿਹੜਾ ਇੰਟਰਸਟ ਰੇਟ ਨੂੰ ਲੈ ਕੇ ਫੈਸਲਾ ਲਵੇ ਤੇ ਅਰਥਚਾਰੇ ਦੀ ਜਿਹੜੀ ਆ ਗਤੀ ਆ, ਜਿਹੜੀ ਗੱਡੀ ਖੜੀ ਹੋਈ ਆ, ਇਹ ਤੇਜ਼ੀ ਦੇ ਨਾਲ ਅੱਗੇ ਵਧੇ। ਤੇ ਨਾਲ ਜੇਕਰ ਇੱਥੇ ਕੈਨੇਡਾ ਦੇ ਜਿਹੜੇ ਮੇਨ ਸਟਾਕ ਐਕਸਚੇਂਜ ਦੀ ਗੱਲ ਕਰੀਏ, S and P T S X ਦੀ ਗੱਲ ਕਰੀਏ ਤੇ ਲਗਭਗ ਤਿੰਨ ਸੌ ਪੁਆਇੰਟ ਇਹਨਾਂ ਦੇ ਵਿੱਚ ਕਮੀ ਦੇਖਣ ਨੂੰ ਮਿਲੀ ਹੈ।
ਜੀ।
ਸੋ ਅਮਰੀਕਾ ਦੇ ਸਟਾਕ ਵੀ ਥੱਲੇ ਗਏ ਨੇ, ਕੈਨੇਡਾ ਦੇ ਸਟਾਕ ਵੀ ਥੱਲੇ ਗਏ ਨੇ। ਤਾਂ ਇਸ ਰਿਪੋਰਟ ਨੂੰ ਪੜ੍ਹੀਏ ਸਟੈਟਿਸਟਿਕਸ ਕੈਨੇਡਾ ਦੀ, ਇਹਦੇ ਵਿੱਚ ਅਰਥਚਾਰਾ ਵੀ ਜਨਵਰੀ ਦੇ ਮੁਕਾਬਲੇ ਘੱਟ ਰਫ਼ਤਾਰ ਦੇ ਨਾਲ ਅੱਗੇ ਵਧਿਆ। ਜੀ।
ਜੀ ਪਦਿਆਣਾ ਸਾਹਿਬ, ਪਦਿਆਣਾ ਸਾਹਿਬ ਪਹਿਲਾਂ ਤਾਂ ਜਾਂਦੇ ਦੇ ਆਪਣੇ ਥੋੜ੍ਹਾ ਜਿਹਾ ਬਿਜ਼ਨਸ ਬਾਰੇ ਵੀ ਜਾਣਕਾਰੀ ਸਾਂਝੀ ਕਰ ਦਿਓ ਸਰੋਤਿਆਂ ਨਾਲ। ਜੀ।
ਬਿਲਕੁਲ ਭਿੰਦਰ ਜੀ, ਜਿਵੇਂ ਹੁਣ ਦੇਖੋ ਟਰੱਕਿੰਗ ਇੰਡਸਟਰੀ ਇਸ ਸਮੇਂ ਕੋਈ ਚੰਗੇ ਦੌਰ 'ਚ ਨਹੀਂ ਜਾ ਰਹੀ ਹੈ, ਪਰ ਇਹ ਆ ਕਿ ਉਮੀਦ ਹੈ ਕਿ ਜੇਕਰ ਇਹ ਸਾਰਾ ਕੁਛ ਜੇਕਰ ਵਿਆਜ ਦਰਾਂ ਛੇਤੀ ਘਟਣੀਆਂ ਸ਼ੁਰੂ ਹੋ ਜਾਣ ਤਾਂ ਹੌਲੀ ਹੌਲੀ ਇਹ ਲੀਹ ਤੇ ਵੀ ਦੁਬਾਰਾ ਮੁੜ ਕੇ ਆ ਸਕਦੀ ਹੈ। ਤੇ ਇਹਦੇ ਵਿੱਚ ਦੇਖੀਏ ਕਿ ਇਸ ਸਮੇਂ ਜਿਵੇਂ ਪਹਿਲਾਂ ਅਸੀਂ ਦੇਖਿਆ ਕਿ ਜਿਹੜੇ ਵੱਖ-ਵੱਖ ਇਕਵਿਪਮੈਂਟ ਸੀ ਬਹੁਤ ਮਹਿੰਗੇ ਜਿਹੜੇ ਸੀਗੇ ਮਾਰਕੀਟ ਦੇ ਵਿੱਚ ਮਿਲ ਰਹੇ ਸੀਗੇ, ਲੋਕਾਂ ਨੂੰ ਅੱਵਲ ਤਾਂ ਮਿਲੇ ਨਹੀਂ ਰਹੇ ਸੀ, ਜਿਹੜੇ ਮਿਲਦੇ ਸੀ ਕਾਫੀ ਮਹਿੰਗੇ ਸੀਗੇ।
ਜੀ।
ਪਰ ਇਹ ਟਾਈਮ ਤੁਸੀਂ ਦੇਖੋ ਕਿ ਇਹ ਬਹੁਤ ਰੀਜ਼ਨੇਬਲ ਪ੍ਰਾਈਸ ਦੇ ਉੱਪਰ ਚੰਗੇ ਇਕਵਿਪਮੈਂਟ ਜਿਹੜੇ ਮਾਰਕੀਟ ਦੇ ਵਿੱਚ ਮੌਜੂਦ ਨੇ।
ਜੀ।
ਸੋ ਬਹੁਤ ਸਾਰੀਆਂ ਕੰਪਨੀਆਂ ਹਾਲੇ ਵੀ ਮਾਰਕੀਟ ਦੇ ਵਿੱਚ ਹੈ ਹੈਗੀਆਂ ਨੇ ਜਿਨ੍ਹਾਂ ਕੋਲ ਚੰਗੇ ਕੰਮ ਵੀ ਨੇ।
ਜੀ।
ਸੋ ਅਗਰ ਇਹੋ ਜਿਹੇ ਸਮੇਂ 'ਚ ਤੁਸੀਂ ਕੋਈ ਚੰਗਾ ਇਕਵਿਪਮੈਂਟ ਜਿਹੜਾ ਲੈਣਾ ਚਾਹੁੰਦੇ ਹੋ, ਤੁਸੀਂ ਚਾਹੁੰਦੇ ਹੋ ਕਿ ਉਹਦੀ ਜਿਹੜੀ ਆ ਇਹ ਜਿਹੜੀ ਆ ਤੁਹਾਡੇ ਘੱਟ ਇਹ ਵਿਆਜ ਦਰ ਦੇ ਉੱਪਰ ਜਾਂ ਚੰਗੀ ਡੀਲ ਤੁਹਾਨੂੰ ਕੋਈ ਉਹਦੇ ਉੱਪਰ ਮਿਲ ਜਾਵੇ, ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਸੋ ਮੇਰਾ ਨੰਬਰ ਚਾਰ ਸੌ ਸੋਲਾਂ ਅੱਠ ਸੌ ਅੜਤਾਲੀ ਛਿਆਨਵੇਂ ਅਠਾਨਵੇਂ, four one six eight four eight nine six nine eight. ਜੀ ਭਿੰਦਰ ਜੀ।
ਸੋ ਬਹੁਤ ਬਹੁਤ ਧੰਨਵਾਦ ਪਦਿਆਣਾ ਸਾਹਿਬ, ਕੱਲ੍ਹ ਨੂੰ ਨਵੀਆਂ ਖਬਰਾਂ ਦੇ ਨਾਲ ਸਾਰੀ ਜਾਣਕਾਰੀ ਨਾਲ ਤੁਹਾਡੇ ਨਾਲ ਦੁਬਾਰੇ ਸਾਂਝੀ।